ਵੇਖੋ ਬੰਦਾ ਚੱਲਿਆ, ਵੇਖੋ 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 ਵੇਖੋ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ। ਚੌਹਾਂ ਜਣਿਆਂ ਦੇ ਕੰਨ, ਚੌਹਾਂ ਜਣਿਆਂ ਦੇ ਕੰਨ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ। ਚੌਹਾਂ ਜਣਿਆਂ ਦੇ ਕੰਨ, ਚੌਹਾਂ ਜਣਿਆਂ ਦੇ ਕੰਨ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ।
ਸਾਡੇ ਬ੍ਰਾਹਮਣ ਦੇ ਹੁਰੀ ਚੱਲੇ ਪਾਣੀ ਸਾਡੇ ਬ੍ਰਾਹਮਣ ਦੇ ਹੁਰੀ ਚੱਲੇ ਪਾਣੀ
ਆਇਆ ਬੰਦਾ ਦੁਨੀ ਵਿੱਚ, ਆਇਆ ਬੰਦਾ ਦੁਨੀ ਵਿੱਚ, ਵਕਤ ਸੋਈ ਬੰਨੂ। ਚੱਲਿਆ ਬੰਦਾ ਚੱਲਿਆ, ਦੇਖੋ ਬੰਦਾ ਚੱਲਿਆ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ। ਮਲਕਲ ਮੌਤ ਜਾਇਆ ਵਸੀ ਸਭ ਦਰਵਾਜ਼ੇ ਬੰਦ। ਮਲਕਲ ਮੌਤ ਜਾਇਆ ਵਸੀ ਸਭ ਦਰਵਾਜ਼ੇ ਬੰਦ। ਤੇਰਾ ਪਿਆਰਿਆ ਭਾਈਆਂ, ਤੇਰਾ ਪਿਆਰਿਆ ਭਾਈਆਂ ਅੱਗੇ ਦਿੱਤਾ ਬੰਦ। ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ, ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ। ਵੇਖੋ ਬੰਦਾ ਚੱਲਿਆ ਚੋਹ ਜਣਿਆਂ ਦੇ ਕੰਨ। ਵੇਖੋ ਬੰਦਾ ਚੱਲਿਆ ਚੋਹ ਜਣਿਆਂ ਦੇ ਕੰਨ। ਫਰੀਦਾ ਅਮਲ ਜੇ ਕੀਤੇ ਦੁਨੀ, ਅਮਲ ਜੇ ਕੀਤੇ ਦੁਨੀ ਵਿੱਚ ਦਰ ਗਏ ਕੰਮ। ਚੱਲਿਆ ਬੰਦਾ ਚੱਲਿਆ, ਵੇਖੋ ਬੰਦਾ ਚੱਲਿਆ।
ਦੇਖੋ ਜੀ, ਸਰਦਾਰ ਹੇਰਾਂ ਸਾਹਿਬ ਦਾ ਜੋ ਵਿਛੋੜਾ, ਇਹ ਬਹੁਤ ਕੌਮ ਲਈ ਇੱਕ ਵੱਡਾ ਘਾਟਾ। ਦੇਖੋ ਜੀ, ਇੱਥੇ ਕੁਛ ਸ਼ਬਦ ਕਹਿਣੇ ਬੜੇ ਮੁਸ਼ਕਲ ਨੇ। ਸਰਦਾਰ ਹੇਰਾਂ ਸਾਹਿਬ ਇੱਕ ਵਿਅਕਤੀ ਨਹੀਂ ਸੀ, ਇੱਕ ਸੰਸਥਾ ਸੀ। ਇਹ ਸਾਡੇ JAGRAON ਸ਼ਹਿਰ ਦੇ ਦੂਸਰੇ ਸਰਦਾਰ ਕਪੂਰ ਸਿੰਘ ਜੀ ਮੈਂ ਸਮਝਦਾ ਬਈ ਇਹ ਸਨ ਜਿਨ੍ਹਾਂ ਨੇ ਕੌਮ ਨੂੰ ਹਲੂਣਾ ਦਿੱਤਾ, ਕੌਮ ਦੇ ਹਰ ਮਸਲੇ ਤੇ ਸਟੈਂਡ ਲਿਆ, ਅੱਗੇ ਹੋ ਕੇ ਹਰ ਮਸਲੇ ਨੂੰ ਇਹਨਾਂ ਨੇ ਨਿਧੜਕ ਹੋ ਕੇ ਚੱਕਿਆ। ਇਹਨਾਂ ਦੀ ਕਲਮ ਨਾ ਧੜਕ ਸੀ, ਇਹ ਨਾ ਝੁਕੀ ਆ ਨਾ ਵਿਕੀ ਆ, ਤੇ ਆਖਰੀ ਦਮ ਤੱਕ ਇਹਨਾਂ ਨੇ ਆਪਣੀ ਜੋ ਸੋਚ ਸੀ ਉਹ ਸਲਾਮਤ ਰੱਖੀ ਆ। ਇਹੋ ਜਿਹੀ ਸੋਚ, ਇਹੋ ਜਿਹੀ ਕਲਮ ਦੁਬਾਰੇ ਪੰਥ ਨੂੰ ਮਿਲਣੀ ਮੁਸ਼ਕਲ ਆ ਜੀ। ਇਹ ਜਿਹੜਾ ਘਾਟਾ ਕੌਮ ਦਾ ਘਾਟਾ ਹੀ ਨਹੀਂ, ਇੱਕ ਅਜਿਹਾ ਸਦਮਾ ਜੋ ਸਦੀਆਂ ਤੱਕ ਕੌਮ ਨੂੰ ਰੜਕਦਾ ਰਹੂਗਾ ਜੀ।
ਬਹੁਤ ਵੱਡਾ ਜੀ, ਕਿਉਂ ਕਰਕੇ ਇਹੋ ਜਿਹੇ ਐਡੀਟਰ ਅਸੀਂ ਕਦੇ ਦੇਖਿਆ ਨਹੀਂ ਹੈ ਜਿਹੜਾ ਸਿੱਖ ਦੀ ਗੱਲ ਕਰੇ, ਸਿੱਖ ਕੌਮੀਅਤ ਦੀ ਗੱਲ ਕਰੇ। ਜੇ ਗਵਰਨਮੈਂਟ ਨੇ ਕੁਛ ਕੀਤਾ ਹੈ, ਉਹਦਾ ਤੋਲ ਕੇ ਬਿਆਨ ਦਵੇ, ਕਦੇ ਰਿਸ਼ਵਤ ਨਾ ਖਾਏ ਔਰ ਲੋਕਾਂ ਦੀ ਤੇ ਪੰਥ ਦੀ ਤੇ ਪੰਥ ਦੀ ਕੌਮੀਅਤ ਦੀ ਗੱਲ ਕਰੇ। ਪੰਥ ਦੀ ਵੀ ਗੱਲ ਹੋ ਜਾਂਦੀ ਹੈ, ਮਜ਼ਹਬ ਦੀ ਵੀ ਗੱਲ ਹੋ ਜਾਂਦੀ ਹੈ, ਪਰ ਸਿੱਖ ਕੌਮੀਅਤ ਬਹੁਤ ਕਮਜ਼ੋਰ ਹੋਈ ਹੋਈ ਹੈ, ਜਿਹੜੀ ਕਿ ਉੱਤੇ ਚੱਕਣ ਦੀ ਲੋੜ ਸੀ ਔਰ ਲੋੜ ਹੈਗੀ ਹੈ। ਔਰ ਇਹ ਐਡੀਟਰ ਸਾਹਿਬ ਪੂਰਾ ਕੌਮ ਦੀ ਨਬਜ਼ ਨੂੰ ਪਛਾਣਦੇ ਸੀ, ਜਾਣਦੇ ਸੀ ਤੇ ਉਹਦੇ ਮੁਤਾਬਕ ਇਹਨਾਂ ਦੇ ਲੇਖ ਹੁੰਦੇ ਸੀਗੇ। ਬਹੁਤ ਤਕੜੇ ਵਿਦਵਾਨ ਸੀਗੇ। ਇੰਟਰਨੈਸ਼ਨਲ ਜੋ ਕੁਛ ਸਿੱਖਾਂ ਦੇ ਨਾਲ ਹੋ ਰਿਹਾ, ਜੋ ਕੁਛ ਮੋਦੀ ਸਰਕਾਰ ਦੀ ਪਾਲਿਸੀ ਹੈ ਕਿ ਸਿੱਖ ਜਿਹੜੇ ਵੀ ਬਾਹਰ ਵੱਸਦੇ ਹੈ ਜਾਂ ਅੰਦਰ ਹਿੰਦੁਸਤਾਨ ਦੇ ਵਿੱਚ ਵੱਸਦੇ ਹੈ, ਜਿਹੜੇ ਸਿੱਖ ਤੇ ਖਾਲਿਸਤਾਨ ਦੀ ਗੱਲ ਕਰਦੇ ਹੈ, ਉਹਨਾਂ ਨੂੰ ਗੋਲੀ ਮਾਰ ਕੇ ਮਾਰ ਦਿਓ। ਤੇ ਇਹੀ ਐਡੀਟਰ ਸਾਹਿਬ ਸੀਗੇ ਜਿਹੜੇ ਖੁੱਲ੍ਹੇ ਹੋ ਕੇ ਜਿਹੜੇ ਕੈਨੇਡਾ ਦੇ ਵਿੱਚ ਕਤਲ ਕੀਤੇ ਹੈ ਨਿੱਜਰ ਸਾਹਿਬ ਦੇ, ਫਿਰ ਮਲਿਕ ਸਾਹਿਬ ਦੇ, ਸੁਖਦੂਲ ਸਿੰਘ ਦੇ, ਵਲਾਇਤ ਦੇ ਵਿੱਚ ਖੰਡੇ ਦੇ, ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਦੇ, ਰੋਡੇ ਦੇ, ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਦੇ, Punjab ਦੇ ਵਿੱਚ ਮੂਸੇਵਾਲ ਦੇ। ਇਹਨਾਂ ਦੀ ਕਲਮ ਦੇ ਵਿੱਚ ਜਾਨ ਸੀਗੀ ਜਿਹੜੀ ਕਾਗਜ਼ ਦੇ ਉੱਤੇ ਲਿਖੀ ਜਾਂਦੀ ਸੀ। ਬਾਕੀ ਸਾਰੇ ਡਰਦੇ ਐ, ਕਮਜ਼ੋਰ ਐ, ਸਰਕਾਰ ਦੇ ਨਾਲ ਚੱਲਦੇ ਐ ਔਰ ਕਰਪਸ਼ਨ ਕਰਨ ਤੋਂ ਵੀ ਗੁਰੇਜ਼ ਨਹੀਂ ਕਰਦੇ ਹੈਗੇ। ਉਹਨਾਂ ਦਾ ਮਕਸਦ ਸਿਰਫ ਪੈਸਾ, ਪੈਸਾ, ਪੈਸਾ ਹੈ। ਪਰ ਇਹ ਸਰਦਾਰ ਸਾਹਿਬ ਗਰੀਬੀ ਦੀ ਹਾਲਤ ਦੇ ਵਿੱਚ ਪੂਰੇ ਹੋਏ ਹੈ ਔਰ ਜਿਹੜੇ ਲੋਕਾਂ ਨੇ ਇਹਨਾਂ ਦੀ ਬਿਮਾਰੀ ਦੇ ਵਿੱਚ ਇਹਨਾਂ ਦੀ ਮਾਲੀ ਤੌਰ ਦੇ ਉੱਤੇ, ਅਖਲਾਕੀ ਤੌਰ ਦੇ ਉੱਤੇ ਇਮਦਾਦ ਕੀਤੀ ਹੈ, ਉਹਨਾਂ ਦੇ ਵੀ ਮੈਂ ਪੂਰਾ ਰਿਣੀ ਹੈ ਤੇ ਉਹਨਾਂ ਨੂੰ thank you ਕਹਿੰਦਾ ਕਿ ਤੁਸੀਂ ਬਹੁਤ ਸੋਹਣਾ ਕੰਮ ਕੀਤਾ ਹੈ, ਜਿਹੜਾ ਐਡੀਟਰ ਸਾਹਿਬ ਦੇ ਅਖੀਰਲੇ ਦਮ ਤੱਕ ਤੁਸੀਂ ਇਹਨਾਂ ਨੂੰ ਦਵਾਈਆਂ ਹਸਪਤਾਲਾਂ ਦੇ ਵਿੱਚ ਜਿਹੜੇ ਗਏ ਹੈ, ਇਹਨਾਂ ਨੂੰ ਜਿੰਦਾ ਅੱਜ ਤੱਕ ਰੱਖਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਇੱਥੇ ਇਹ ਗੱਲ ਕਹਿਣੀ ਚਾਹਾਂਗਾ ਕਿ Jaspal singh Heran ਨੂੰ ਜਦੋਂ ਤੋਂ ਅਸੀਂ ਕਰੀਬ ਮਿਲੇ ਆ, ਦੇਖੋ ਜ਼ਿੰਦਗੀ ਦੇ ਵਿੱਚ ਵਾਦ ਵਿਵਾਦ ਨਾਲ ਹੀ ਚੱਲਦੇ ਹੁੰਦੇ ਨੇ। ਜਿਸ ਬੰਦੇ ਦਾ ਵਿਰੋਧ ਵੀ ਨਾ ਹੋਵੇ ਤੇ ਮੈਂ ਕਈ ਵਾਰੀ ਕਹਿੰਦਾ ਹੁੰਦਾ ਵੀ ਉਹ ਵੀ ਕੋਈ ਬੰਦਾ ਆ, ਵਿਰੋਧ ਵੀ ਹੋਣੇ ਚਾਹੀਦੇ ਨੇ, ਪਰ ਵਿਰੋਧ ਸਾਰਥਕ ਹੋਵੇ। ਜੇ ਮੈਂ ਗੱਲ ਕਰਾਂ ਸਰਦਾਰ Jaspal singh Heran ਦੀ, ਜਿਵੇਂ ਤੁਸੀਂ ਸ਼ਬਦ ਵਰਤਿਆ ਵੀ ਸਦਾ ਦੀ ਨੀਂਦ ਸੌਂ ਗਏ, ਉਹ ਸਰੀਰਕ ਤੌਰ ਤੇ ਸਦਾ ਦੀ ਨੀਂਦ ਸੌਂ ਗਏ ਨੇ, ਪਰ ਜਿਹੜੇ ਉਹਨਾਂ ਦੇ ਲਿਖੇ ਹੋਏ ਅੱਖਰ ਨੇ, ਜਿਹੜੀਆਂ ਲਿਖੀਆਂ ਹੋਈਆਂ ਸੰਪਾਦਕੀ ਨੇ, ਜਿਹੜੇ ਲਿਖੇ ਹੋਏ ਲੇਖ ਨੇ, ਮੈਨੂੰ ਲੱਗਦਾ ਵੀ ਆਉਂਦੇ ਲੰਮੇ ਸਮੇਂ ਤੱਕ ਸਾਨੂੰ ਝੰਜੋੜਦੇ ਰਹਿਣਗੇ ਤੇ ਕਿਤੇ ਨਾ ਕਿਤੇ ਕੌਮ ਪ੍ਰਸਤੀ ਸਾਡੇ ਅੰਦਰ ਜਗਾਉਂਦੇ ਰਹਿਣਗੇ। ਇਹ ਤੇ ਛੋਟੀ ਜਿਹੀ ਇੱਕ ਬੇਨਤੀ ਕਰਨੀ ਚਾਹੁੰਦਾ ਮੈਂ, ਜਦੋਂ ਕਲਮ ਲਿਖਦੇ ਹੁੰਦੇ ਸੀ ਤੇ ਤੁਹਾਨੂੰ ਸ਼ਾਇਦ ਬਹੁਤਿਆਂ ਨੂੰ ਨਾ ਪਤਾ ਹੋਵੇ, ਲਿਖਣ ਦੇ ਦੌਰਾਨ ਜਿੱਥੇ ਸਰੀਰਕ ਤੌਰ ਤੇ ਘਾਟਾ ਪੈਂਦਾ ਸੀ, ਆਰਥਿਕ ਤੌਰ ਤੇ ਘਾਟਾ ਵੀ ਇਹੋ ਜਿਹਾ ਪਿਆ ਵੀ ਕਈ ਖੇਤ ਵੀ ਵਿਕੇ ਆ। ਜੇ ਆਪਾਂ ਖੇਤਾਂ ਤੋਂ ਥੋੜ੍ਹਾ ਜਿਹਾ ਬਾਹਰ ਆਈਏ ਤੇ ਇਹੋ ਜਿਹੀ ਆਰਥਿਕ ਤੰਗੀ ਦੇ ਵਿੱਚ ਰਹੇ ਵੀ ਕਈ ਵਾਰੀ ਆਪਰੇਸ਼ਨ ਦਾ ਟਾਈਮ ਮਿਲ ਜਾਂਦਾ ਰਿਹਾ, ਪਰ ਇਲਾਜ ਵਾਸਤੇ ਪੈਸੇ ਨਾ ਹੋਣ ਕਰਕੇ ਆਪਰੇਸ਼ਨ ਦੀ ਡੇਟ ਅਗਾਂਹ ਲਈ ਜਾਂਦੀ ਹੁੰਦੀ ਸੀ। ਤੇ ਕਈ ਵਾਰੀ ਜਦੋਂ ਪੈਸੇ ਇਕੱਠੇ ਹੋ ਜਾਂਦੇ ਹੁੰਦੇ ਸੀ, ਉਦੋਂ ਕਈ ਵਾਰੀ ਆਪਰੇਸ਼ਨ ਦੀ ਡੇਟ ਨਹੀਂ ਸੀ ਡਾਕਟਰ ਦੇ ਕੋਲੋਂ ਮਿਲਦੀ ਹੁੰਦੀ। ਇਹੋ ਜਿਹੇ ਹਾਲਾਤਾਂ ਦੇ ਵਿੱਚੋਂ ਉਹ ਕਲਮ ਲੰਘੀ ਹੈ। ਤੇ ਅੱਜ ਮੈਂ ਚਿਖਾ ਦੇ ਕੋਲ ਖੜਾ ਸੋਚਦਾ ਪਿਆ ਸਾਂ, ਜਦੋਂ ਚਿਖਾ ਮੱਚਦੀ ਪਈ ਹੈ, ਮੈਂ ਕਿਹਾ ਵੀ ਸੱਚੀ ਮੁੱਚੀ ਅੱਜ ਉਹ ਕਲਮ ਵੀ ਨਾਲ ਹੀ ਮੱਚ ਗਈ ਹੈ, ਜਿਹੜੀ ਕੌਮ ਦੇ ਸਦਾ ਹੱਕ ਦੇ ਵਿੱਚ ਲਿਖਦੀ ਸੀ ਤੇ ਕੌਮ ਦੇ ਵਿਰੋਧ ਵਿੱਚ ਲਿਖਣ ਵਾਸਤੇ ਜਾਂ ਗੱਦਾਰੀ ਵਾਸਤੇ ਪਤਾ ਨਹੀਂ ਕਿੰਨੀਆਂ ਕੁ ਆਫਰ ਆਈਆਂ ਸੀ। ਕਈ ਵਾਰੀ ਜਦੋਂ ਮੰਜੇ ਤੇ ਪਏ ਹੋਣਾ ਤੇ ਇਹ ਗੱਲ ਆਮ ਕਹਿੰਦੇ ਹੁੰਦੇ ਸੀ, ਕਹਿੰਦੇ ਜੇ ਆਫਰਾਂ ਲਈਆਂ ਹੁੰਦੀਆਂ, ਜੇ ਸਮਝੌਤੇ ਕੀਤੇ ਹੁੰਦੇ ਤੇ ਕਹਿੰਦੇ ਅੱਜ ਮੰਜਿਆਂ ਦੇ ਉੱਪਰ ਨਹੀਂ ਸੀ, ਸਿੰਘਾਸਨਾਂ ਦੇ ਉੱਪਰ ਬਹਿਣਾ ਸੀ। ਪਰ ਕਹਿੰਦੇ ਜੇ ਸਿੰਘਾਸਨਾਂ ਨੂੰ ਛੱਡ ਕੇ ਮੰਜਿਆਂ ਦੇ ਉੱਪਰ ਆ ਕੇ ਬੈਠੇ ਆ ਤੇ ਕਹਿੰਦੇ ਉਹਦਾ ਕਾਰਨ ਇਹ ਹੈ ਵੀ ਸਮਝੌਤੇ ਸਾਡੇ ਕੋਲ ਹੋਏ ਨਹੀਂ। ਸੋ ਮੈਂ ਇਹ ਗੱਲ ਕਹਿਣੀ ਚਾਹੁੰਦਾ ਵੀ ਸਰਦਾਰ Jaspal singh Heran ਨਹੀਂ ਸ਼ਾਂਤ ਹੋਏ, ਅੱਜ ਉਹ ਕਲਮ ਸ਼ਾਂਤ ਹੋ ਗਈ ਹੈ ਜਿਹੜੀ ਕੌਮ ਪ੍ਰਸਤੀ ਕਰਦੀ ਕਰਦੀ ਅੰਤਲੇ ਸਵਾਸਾਂ ਤੱਕ ਇੱਥੇ ਆਈ ਹੈ। ਨਹੀਂ, ਕੌਮ ਦੇ ਕੋਈ ਸੁਹਿਰਦ ਲੋਕਾਂ ਨੇ ਉਦੋਂ ਵੀ ਸਾਥ ਦਿੱਤਾ ਆ, ਆਪਰੇਸ਼ਨ ਦੇ ਖਰਚੇ ਦਿੱਤੇ ਆ, ਲੋਕ ਉਦੋਂ ਵੀ ਨਾਲ ਖੜੇ ਆ। ਅਸੀਂ ਆਪ ਹਸਪਤਾਲ ਗਏ ਆ, ਅਸੀਂ ਹਸਪਤਾਲ ਜਾ ਕੇ ਜਦੋਂ ਮੈਂ ਪੁੱਛਿਆ, ਮੈਂ ਕਿਹਾ ਜੀ ਦੱਸੋ ਮੇਰੇ ਲਈ ਕੋਈ ਸੇਵਾ, ਤੇ ਇਹਨਾਂ ਨੇ ਇਹ ਗੱਲ ਕਹੀ ਸੀ, ਕਹਿਣ ਲੱਗੇ ਮਖੂ ਜੀ ਤੁਹਾਡੇ ਦੋ ਅੱਖਰ ਲਿਖਣ ਦੇ ਨਾਲ ਵੀ ਸਾਡਾ ਮਸਲਾ ਹੱਲ ਹੋ ਜਾਣਾ। ਤੇ ਮੈਂ ਬਕਾਇਦਾ ਇਹਨਾਂ ਦੀ ਹਸਪਤਾਲ ਦੇ ਵਿੱਚੋਂ ਫੋਟੋ ਖਿੱਚ ਕੇ ਤੇ ਸ਼ੇਅਰ ਕੀਤੀ ਹੈ ਤੇ ਉੱਤੇ ਮੈਂ ਲਿਖ ਦਿੱਤਾ, ਮੈਂ ਕਿਹਾ ਮਰਨ ਤੋਂ ਬਾਅਦ ਅਸੀਂ ਭੋਗ ਤੇ ਬਹੁਤ ਵੱਡੇ ਵੱਡੇ ਜੈਕਾਰੇ ਗਜਾਉਂਦੇ ਹਾਂ ਤੇ ਕਿੰਨਾ ਚੰਗਾ ਹੋਵੇ ਜੇ ਅੱਜ ਵੀ ਅਸੀਂ ਇੱਥੇ ਸਹਿਯੋਗ ਦਈਏ, ਆਪਣਾ ਦਸਵੰਧ ਸਫਲਾ ਕਰੀਏ।
ਤੇ ਉਸ ਤੋਂ ਬਾਅਦ ਅਗਲੇ ਦਿਨ ਇਹਨਾਂ ਦਾ ਆਪ ਦਾ ਫੋਨ ਆਇਆ ਮੈਨੂੰ, ਬਕਾਇਦਾ ਇਹਨਾਂ ਨੇ ਦੱਸਿਆ, ਕਹਿੰਦੇ ਵੀ ਤੁਹਾਡੇ ਇੱਕ ਪੋਸਟ ਪਾਉਣ ਦੇ ਨਾਲ ਸਾਡੇ ਆਪਰੇਸ਼ਨ ਦਾ ਮਸਲਾ ਹੱਲ ਹੋ ਗਿਆ। ਬੜੇ ਪੰਥ ਦਰਦੀ ਖਲੋਤੇ ਆ ਨਾਲ, ਪਰ ਮੈਨੂੰ ਇੰਜ ਲੱਗਦਾ ਵੀ ਜਿੱਡੇ ਵੱਡੇ ਪੱਧਰ ਤੇ ਸਾਥ ਦੇਣਾ ਚਾਹੀਦਾ ਸੀ, ਓਡਾ ਵੱਡਾ ਕਾਫਲਾ, ਓਡਾ ਵੱਡਾ ਸਾਥ ਨਹੀਂ ਮਿਲਿਆ। ਪਰ ਅੱਜ ਉਹ ਕਲਮ ਸ਼ਾਂਤ ਹੋ ਗਈ ਹੈ। ਅਗਾਂਹ ਤੋਂ ਜੇ ਕੋਈ ਤੁਹਾਡੀ ਕੌਮ ਦੇ ਹੱਕ ਦੇ ਵਿੱਚ ਲਿਖਦਾ ਜਾਂ ਤੁਹਾਡੀ ਇਹ ਅੰਦਰ ਇੱਕ ਜਜ਼ਬਾ ਪੈਦਾ ਕਰਦਾ, ਤੇ ਮੇਰਾ ਮੰਨਣਾ ਇਹ ਹੈ ਵੀ ਇੰਨਾ ਕੁ ਸਾਥ ਦਿਓ, ਘੱਟੋ ਘੱਟ ਉਹਨੂੰ ਇਹੋ ਜਿਹੀ ਆਰਥਿਕ ਤੰਗੀ ਦੇ ਵਿੱਚੋਂ ਨਾ ਲੰਘਣਾ ਪਏ ਜਿਹੋ ਜਿਹੀ ਤੰਗੀ ਦੇ ਵਿੱਚੋਂ ਹੇਰਾਂ ਸਾਹਿਬ ਲੰਘੇ ਆ।
ਦੇਖੋ ਜੀ, ਅੱਜ ਹੇਰਾਂ ਸਾਹਿਬ ਦੇ ਜਾਣ ਦੇ ਨਾਲ ਜਿਹੜਾ ਪੰਥਕ ਪੱਤਰਕਾਰੀ ਆ ਉਹਦੇ ਵਿੱਚ ਇੱਕ ਖੜੋਤ ਆ ਗਈ ਆ। ਇੱਕ ਪੰਥਕ ਪੱਤਰਕਾਰੀ ਨੂੰ ਇੱਕ ਨਵਾਂ ਰੂਪ ਜਿਹੜਾ ਉਹ ਹੇਰਾਂ ਸਾਹਿਬ ਨੇ ਦਿੱਤਾ ਸੀਗਾ। ਜਿਸ ਤਰ੍ਹਾਂ ਪਿਛਲੇ ਸਮੇਂ ਦੇ ਦੌਰਾਨ ਅਸੀਂ ਕਹਿੰਦੇ ਹਾਂ ਵੀ ਸਾਡੀਆਂ ਜਿਹੜਾ ਅਕਾਲੀ ਦਲ ਦੇ ਨਾਲ ਖਾਲਸਾ ਅਖਬਾਰ ਦੀ ਗੱਲ ਕਰਦੇ ਹਾਂ ਜਾਂ ਪੁਰਾਣੇ ਅਖਬਾਰਾਂ ਦੀ ਗੱਲ ਕਰਦੇ ਸੀ ਜਿਹੜੀ ਸਿੱਖਾਂ ਨੇ ਚਲਾਏ ਸੀ ਆਪ, ਉਹ ਉਸ ਤੋਂ ਬਾਅਦ ਦੁਬਾਰੇ ਜੇ ਇੱਕ ਚਿਣਗ ਸੀਗੀ, ਕਿਉਂਕਿ ਇਸ ਮੀਡੀਆ ਦਾ ਯੁੱਗ ਹੈ ਅਤੇ ਮੀਡੀਆ ਦੇ ਯੁੱਗ ਦੇ ਵਿੱਚ ਇਸ ਵੇਲੇ ਜਿਹੜੀ ਸਿੱਖ ਕੌਮ ਹੈ ਇਸ ਪਾਸਿਓਂ ਬੁਰੀ ਤਰ੍ਹਾਂ ਮਤਲਬ ਨਿਹੱਥੀ ਖੜ੍ਹੀ ਹੈ ਕਿ ਸਾਡੇ ਕੋਲੇ ਕੌਮ ਦਾ ਕੋਈ ਮੀਡੀਆ ਨਹੀਂ ਹੈਗਾ। ਸੋ ਹੇਰਾਂ ਸਾਹਿਬ ਨੇ ਪੂਰੀ ਜ਼ਿੰਦਗੀ ਆਪਣੀ ਇਸੇ ਗੱਲ 'ਤੇ ਲਾਤੀ ਕਿ ਪੰਥ ਦਾ ਮੀਡੀਆ ਖੜ੍ਹਾ ਹੋਵੇ। ਸੋ ਉਹਨਾਂ ਨੇ ਪੰਥ ਦੇ ਮੀਡੀਆ ਇਹ Pehredar ਅਖਬਾਰ ਦੇ ਰੂਪ ਦੇ ਵਿੱਚ ਇੱਕ ਪੰਥਕ ਮੀਡੀਆ ਖੜ੍ਹਾ ਕੀਤਾ ਗਾ। ਸੋ ਬਹੁਤ ਵੱਡਾ ਪਲੇਟਫਾਰਮ ਸੀਗਾ। ਘਾਟਾ ਤਾਂ ਬਹੁਤ ਵੱਡਾ ਪਿਆ ਜੀ ਕੌਮ ਨੂੰ, ਇਹ ਜਿਹੜਾ ਨਾ ਪੂਰਾ ਹੋਣ ਵਾਲਾ ਘਾਟਾ ਗਾ। ਸੋ ਇਸ ਤਰ੍ਹਾਂ ਦੇ ਬੰਦਿਆਂ ਦਾ ਚਲਿਆ ਜਾਣਾ, ਉਹ ਵੀ ਉਸ ਸਮੇਂ ਜਦੋਂ ਸਾਡੀ ਕੌਮ ਸਟਰਗਲ ਕਰ ਰਹੀ ਹੈ। ਇਸ ਵੇਲੇ ਅਸੀਂ ਬਹੁਤ ਜੱਦੋ-ਜਹਿਦ ਦੇ ਵਿੱਚ ਆ, ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਇਹ ਸੀਗੀ ਇਸ ਤਰ੍ਹਾਂ ਦੇ ਬੰਦਿਆਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ। ਸੋ ਇਹ ਬੰਦੇ ਜਿਸ ਤਰ੍ਹਾਂ ਜਾ ਰਹੇ ਨੇ ਸਾਡੇ ਕੋਲੋਂ, ਅਤੇ ਆਉਣ ਦੇ ਭਵਿੱਖ ਦੇ ਵਿੱਚ ਸਾਨੂੰ ਉਸ ਤਰ੍ਹਾਂ ਦੀਆਂ ਕਲਮਾਂ, ਉਸ ਤਰ੍ਹਾਂ ਦੇ ਨਿਧੜਕ ਜਰਨੈਲ ਉਸ ਤਰ੍ਹਾਂ ਦੇ ਅਜੇ ਕਿਸੇ ਪਾਸੇ ਦਿਖਾਈ ਨਹੀਂ ਦੇ ਰਹੇ ਹੈਗੇ। ਸੋ ਇਹਦੇ ਨਾਲ ਹੇਰਾਂ ਸਾਹਿਬ ਦੇ ਜਾਣ ਦੇ ਨਾਲ ਇੱਕ ਬਹੁਤ ਵੱਡਾ ਘਾਟਾ ਤਾਂ ਕੌਮ ਨੂੰ ਪਿਆ ਜੀ, ਜਿਹੜਾ ਨਾ ਪੂਰਾ ਹੋਣ ਵਾਲਾ ਗਾ। ਅਤੇ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਇਕੱਲੀ ਕਲਮ ਨਾਲ ਨਹੀਂ, ਉਹਨਾਂ ਨੇ ਤਾਂ ਮੁਹਿੰਮਾਂ ਖੜ੍ਹੀਆਂ ਕੀਤੀਆਂ। ਮਤਲਬ ਤੁਸੀਂ ਦੇਖੋ ਊੜੇ ਅਤੇ ਜੂੜੇ ਦੀ ਰਾਖੀ ਲਈ ਮੁਹਿੰਮ ਖੜ੍ਹੀ ਕੀਤੀ ਉਹਨਾਂ ਨੇ। ਉਸ ਤੋਂ ਬਾਅਦ ਉਹਨਾਂ ਨੇ ਇੱਕ ਬਹੁਤ ਵੱਡਾ ਨਾਅਰਾ ਦਿੱਤਾ ਸੀਗਾ ਵੀ ਜੇ ਅਸੀਂ ਨਾ ਸੰਭਲੇ ਨਸ਼ਿਆਂ ਵਾਲੇ ਪਾਸਿਓਂ ਤਾਂ ਦਾਦੇ ਅਤੇ ਪੋਤੇ ਦਾ ਜਿਹੜਾ ਰਿਸ਼ਤਾ ਇਹ ਖਤਮ ਹੋ ਜਾਣਾਗਾ। Punjab ਦੇ ਪਾਣੀਆਂ ਲਈ ਉਹਨਾਂ ਨੇ ਬਹੁਤ ਜੱਦੋ-ਜਹਿਦ ਕੀਤੀ, ਨਸ਼ਿਆਂ ਦੇ ਖਿਲਾਫ ਬੜਾ ਵੱਡਾ ਸੰਘਰਸ਼ ਕੀਤਾ। ਇਹ ਤੋਂ ਅੱਗੇ ਦੀ ਗੱਲ ਕਰੀਏ ਤਾਂ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ ਬਹੁਤ ਵੱਡਾ ਸੰਘਰਸ਼ ਆ ਜਿਹੜਾ ਮੁਹਿੰਮਾਂ ਉਹਨਾਂ ਨੇ ਖੜ੍ਹੀਆਂ ਕੀਤੀਆਂ, ਬਹੁਤ ਵੱਡਾ ਯਤਨ ਆ। ਜੇ ਅਸੀਂ ਗੱਲ ਕਰਦੇ ਹਾਂ ਵੀ ਪ੍ਰੋਫੈਸਰ ਭੁੱਲਰ, ਦਵਿੰਦਰਪਾਲ ਸਿੰਘ ਭੁੱਲਰ ਦੀ ਫਾਂਸੀ ਦੀ ਸਜ਼ਾ ਤੁੜਵਾਉਣ ਦੇ ਲਈ ਪਚਾਸੀ ਲੱਖ ਸਾਈਨ ਕਰਵਾ ਕੇ ਜਿਹੜੇ ਉਹ ਰਾਸ਼ਟਰਪਤੀ ਨੂੰ ਦਿੱਤੇ ਹੇਰਾਂ ਸਾਹਿਬ ਨੇ ਅਬ ਉਹਨਾਂ ਦੇ ਅਦਾਰੇ ਵੱਲੋਂ। ਸੋ ਇਹ ਬਹੁਤ ਵੱਡੀ ਗੱਲ ਆ। ਹਾਲਾਂਕਿ ਹੁਣ ਸ਼੍ਰੋਮਣੀ ਕਮੇਟੀ ਨੇ ਵੀ ਮੁਹਿੰਮ ਚਲਾਈ ਸੀ, ਵੀਹ ਬਾਈ ਲੱਖ 'ਤੇ ਜਾ ਕੇ ਸਿਮਟ ਗਈ ਹੈ, ਪਰ ਇੱਕ ਅਦਾਰੇ ਵੱਲੋਂ ਇਸ ਤਰ੍ਹਾਂ ਕਰੋੜ ਦੇ ਨੇੜੇ ਜਾ ਕੇ ਸਾਈਨ ਕਰਵਾ ਕੇ ਲੋਕਾਂ ਦੇ ਦਿੱਲੀ ਰਾਸ਼ਟਰਪਤੀ ਨੂੰ ਦੇਣੇ, ਔਰ ਉਹ ਵੀ ਪੂਰੇ ਦੇ ਪੂਰੇ ਡਾਕੂਮੈਂਟ ਸਮੇਤ, ਪੂਰੇ ਫਾਰਮ ਭਰੇ ਹੋਏ, ਬੰਦੇ ਦੇ ਐਡਰੈਸ, ਉਹਨਾਂ ਦੇ ਮੋਬਾਇਲ ਨੰਬਰ, ਵੀ ਕੋਈ ਇਹ ਵੀ ਨਹੀਂ ਕਹਿ ਸਕਦਾ ਵੀ ਕੋਈ ਫੇਕ ਸਾਈਨ ਸੀਗੇ, ਉਹ ਪੂਰੇ ਡਿਟੇਲਾਂ ਦੇ ਨਾਲ ਦਿੱਤੇ। ਸੋ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਮੁਹਿੰਮਾਂ ਨੇ ਉਹ ਜਿਹੜੀਆਂ ਕਿ ਕਦੇ ਕੋਈ ਅਖਬਾਰੀ ਅਦਾਰੇ ਨਹੀਂ ਚਲਾਉਂਦੇ ਇਸ ਤਰ੍ਹਾਂ ਦੀਆਂ, ਇਹ ਹੇਰਾਂ ਸਾਹਿਬ ਦੇ ਹਿੱਸੇ ਹੀ ਆਇਆ। ਜਿਹੜਾ ਕੰਮ ਸਿੱਖਾਂ ਦੀਆਂ ਪੋਲੀਟੀਕਲ ਪਾਰਟੀਆਂ ਨੂੰ ਕਰਨਾ ਚਾਹੀਦਾ ਸੀ ਉਹ ਹੇਰਾਂ ਸਾਹਿਬ ਨੇ ਕੀਤਾ ਸੀਗਾ। ਸੋ ਹੇਰਾਂ ਸਾਹਿਬ ਇੱਕ ਬਹੁਤ ਵੱਡੀ ਸ਼ਖਸੀਅਤ ਨੇ, ਸਦਾ ਯਾਦ ਰਹਿਣਗੇ, ਸਾਡੇ ਚੇਤਿਆਂ 'ਚ ਰਹਿਣਗੇ। ਔਰ ਇਹਦੇ ਮੈਂ ਤਾਂ ਇੱਕ ਹੋਰ ਸੋਚਦਾ ਵੀ ਉਹਨਾਂ ਨੇ ਪੱਤਰਕਾਰਾਂ ਦੇ ਲਈ ਵੀ ਬਹੁਤ ਵੱਡਾ ਸੰਘਰਸ਼ ਆ ਜਿਹੜਾ ਲੜਿਆ, ਪੱਤਰਕਾਰਾਂ ਦੇ ਹਿੱਤਾਂ ਲਈ, ਪੱਤਰਕਾਰਾਂ ਦੀ ਰਾਖੀ ਲਈ, ਪੱਤਰਕਾਰਾਂ ਤੇ ਜਦੋਂ ਵੀ ਕਿਤੇ ਕੋਈ ਜ਼ੁਲਮ ਸਿਤਮ ਹੋਇਆ ਉਹਨਾਂ ਨੇ ਮਤਲਬ ਉਸ ਪਾਸੇ ਆਪਣੀ ਆਵਾਜ਼ ਉਠਾਈ। ਤੁਸੀਂ ਦੇਖੋ, ਸ਼ਾਇਦ ਸਾਡੀ ਕੌਮ ਉਸ ਹੀਰੇ ਨੂੰ ਨਹੀਂ ਪਹਿਚਾਣ ਸਕੀ, ਪਰ ਸਾਡੇ ਕੌਮ ਦੇ ਦੁਸ਼ਮਣ ਆ ਜਿਹੜੀਆਂ ਤਾਕਤਾਂ ਉਹਨਾਂ ਨੂੰ ਪਤਾ ਸੀ, ਤਾਂ ਹੀ ਜਿਹੜੇ ਪੈਗਾਸਸ ਮਾਮਲਾ ਜਿਹੜਾ ਕਿ ਮਤਲਬ ਜਸੂਸੀ ਕਰਵਾਈ ਗਈ ਹੇਰਾਂ ਸਾਹਿਬ ਦੀ, ਪੈਗਾਸਸ ਮਾਮਲੇ ਤੋਂ ਕਰੋੜਾਂ ਰੁਪਈਆ ਖਰਚ ਕਰਤਾ ਮਤਲਬ ਸਰਕਾਰ ਨੇ ਹੇਰਾਂ ਸਾਹਿਬ ਦੀ ਜਸੂਸੀ ਦੇ ਲਈ। ਸੋ ਇਹ ਬਹੁਤ ਵੱਡੀਆਂ ਗੱਲਾਂ ਨੇਗੀਆਂ, ਬਹੁਤ ਵੱਡਾ ਇਨਸਾਨ ਸੀਗਾ ਉਹ, ਬਹੁਤ ਵੱਡਾ ਕੌਮ ਦਾ ਹੀਰਾ ਸੀ ਜਿਹੜਾ ਸਾਡੇ ਕੋਲੋਂ ਖੁੱਸ ਗਿਆ। ਆਉਣ ਵਾਲੇ ਸਮੇਂ ਦੇ ਵਿੱਚ ਸਾਨੂੰ ਇਹ ਘਾਟ ਆ ਜਿਹੜੀ ਸਦਾ ਰੜਕਦੀ ਰਹਿਣੀ ਹੈ ਜੀ। ਹੁਣ ਸਭ ਤੋਂ ਵੱਡੀ ਗੱਲ ਇਹ ਹੈ ਵੀ ਜਿਹੜਾ ਉਹ ਇੱਕ ਇਹ ਬੂਟਾ ਲਾ ਕੇ ਗਏ ਆ Pehredar ਦਾ, ਇਹਨੂੰ ਸੰਭਾਲਣ ਦੀ ਲੋੜ ਆ। ਕੌਮ ਨੂੰ ਇਸ ਬੂਟੇ ਨੂੰ ਸੰਭਾਲਣਾ ਚਾਹੀਦਾ। ਇਹ ਜਿਹੜਾ ਬੂਟਾ ਹੈਗਾ ਇਹਨੂੰ ਚੱਲਦਾ ਰਹੇ ਅਖਬਾਰ ਅੱਗੇ ਵਾਸਤੇ, ਇਹਦੇ ਵਾਸਤੇ ਵੀ ਕੌਮ ਨੂੰ ਕੋਈ ਨਾ ਕੋਈ ਤਰੱਦਦ, ਕੋਈ ਟਰਸਟ ਬਣਾ ਲੈਣਾ ਚਾਹੀਦਾ, ਤਾਂ ਕਿ ਕਿਉਂਕਿ ਪਹਿਲਾਂ ਤਾਂ ਹੇਰਾਂ ਸਾਹਿਬ ਇੱਕ ਵਿਅਕਤੀ ਨੇ, ਉਹਦਾ ਖੁਦ ਹੀ ਇੱਕ ਸੰਸਥਾ ਸੀਗੇ, ਪਰ ਹੁਣ ਇਹਦੇ ਲਈ ਸਾਨੂੰ ਕੋਈ ਨਾ ਕੋਈ ਇਸ ਤਰ੍ਹਾਂ ਦਾ ਜਿਹੜਾ ਰੂਪਰੇਖਾ ਉਹ ਤਿਆਰ ਕਰਨੀ ਚਾਹੀਦੀ ਆ ਕੌਮ ਨੂੰ। ਤੇ ਇਹਦੇ ਨਾਲ ਜਿਹੜੇ ਇਸ ਤਰ੍ਹਾਂ ਦਾ ਲਿਖਣ ਵਾਲੇ ਬੰਦੇ ਨੇਗੇ, ਜਿਵੇਂ ਹੇਰਾਂ ਸਾਹਿਬ ਤੰਗੀਆਂ ਤੁਰਸੀਆਂ ਦੇ ਵਿੱਚ ਜ਼ਿੰਦਗੀ ਗੁਜ਼ਾਰ ਕੇ ਗਏ ਆ, ਸੋ ਸਾਡੀ ਕੌਮ ਨੂੰ ਬਿਲਕੁਲ ਸੋਚਣਾ ਚਾਹੀਦਾ। ਸਾਧਾਂ ਨੂੰ ਬੜੇ ਪੈਸੇ ਦੇ ਰਹੇ ਆ, ਬੜੀਆਂ ਗੱਡੀਆਂ ਦੇ ਰਹੇ ਆ ਅਸੀਂ, ਬੜੇ ਡੇਰਿਆਂ ਤੇ ਪੈਸੇ ਚੜ੍ਹਾਈ ਜਾਂਦੇ ਹਾਂ, ਹੋਰ ਪਾਸੇ ਬਹੁਤ ਲਾਈ ਜਾਂਦੇ ਹਾਂ ਅਸੀਂ, ਪਰ ਜਿਹੜੇ ਕੌਮ ਦੇ ਲਿਖਾਰੀ ਨੇ, ਕੌਮ ਲਈ ਲਿਖਦੇ ਨੇ ਜਿਹੜੇ ਪੱਤਰਕਾਰ ਜਾਂ ਜਿਹੜੇ ਲਿਖਾਰੀ ਨੇ, ਉਹਨਾਂ ਦੀ ਵੀ ਸਾਰ ਲੈਣੀ ਬਣਦੀ ਆ, ਉਹਨਾਂ ਨੂੰ ਵੀ ਸਾਂਭਣਾ ਚਾਹੀਦਾ। ਸੋ ਇਹ ਸਮੇਂ ਦਾ ਸੱਚ ਹੈ, ਕਿਉਂਕਿ ਇਸ ਵੇਲੇ ਸਾਡੇ ਹਾਲਾਤ ਸਿੱਖ ਕੌਮ ਦੇ ਉਹੇ ਜਿਹੇ ਆ ਵੀ ਇੱਕ ਪਾਸੇ ਤਾਂ ਜਿਸ ਤਰ੍ਹਾਂ ਤੁਸੀਂ ਅਸਾਲਟਾਂ ਰਾਈਫਲਾਂ ਵਾਲੇ ਲੜਦੇ ਹੋਣ ਤੇ ਅਸੀਂ ਉਹਨਾਂ ਦੇ ਮੂਹਰੇ ਡਾਂਗਾਂ ਲੈ ਕੇ ਖੜ੍ਹੇ ਹੋਈਏ, ਟੰਬੇ ਲੈ ਕੇ ਖੜ੍ਹੇ ਹੋਈਏ। ਸੋ ਇਸ ਤਰ੍ਹਾਂ ਦੇ ਹਾਲਾਤ ਆ, ਕਿਉਂਕਿ ਮੀਡੀਆ ਦਾ ਯੁੱਗ ਆ, ਅੱਜ ਕਿੱਥੇ ਪਹੁੰਚੀ ਹੋਈ ਆ ਦੁਨੀਆ ਤੇ ਸਾਡੇ ਕੋਲੇ ਆਪਣਾ ਕੋਈ ਮੀਡੀਆ ਵੀ ਨਹੀਂ। ਸਾਡੀ ਕੌਮ ਨੂੰ ਇਹ, ਮੈਂ ਤਾਂ ਪਹਿਲਾਂ ਵੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਵੀ ਇਹ ਬੇਨਤੀ ਕੀਤੀ ਸੀਗੀ ਵੀ ਸਾਨੂੰ ਆਪਣੀ ਕੌਮ ਦਾ ਜਿਹੜਾ ਮੀਡੀਆ ਜ਼ਰੂਰ ਸਥਾਪਿਤ ਕਰਨਾ ਚਾਹੀਦਾ। ਸਿੱਖਾਂ ਕੋਲੇ ਅੱਜ ਕੋਈ ਵੀ ਇੱਕ ਵੀ ਅਖਬਾਰ ਨਹੀਂ ਜਿਹਨੂੰ ਅਸੀਂ ਸਿੱਖ ਕੌਮ ਦਾ ਕਹਿ ਸਕੀਏ।
ਅਜਿਹੀਆਂ ਖਬਰਾਂ ਅਤੇ ਇੰਟਰਵਿਊ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਬੈਲ ਆਈਕਨ ਦਬਾਓ ਤੇ ਵੀਡੀਓ ਨੂੰ ਸ਼ੇਅਰ ਕਰੋ।